ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਦੀ ਆਪਣੀ ਵੀਡੀਓ ਬਹੁਤ ਹੀ ਜ਼ਿਆਦਾ ਇਨਫੋਰਮੇਟਿਵ ਹੋਣ ਵਾਲੀ ਹੈ। ਅੱਜ ਦੀ ਜਿਹੜੀ ਵੀਡੀਓ ਹੈ, ਜਿਵੇਂ ਤੁਸੀਂ ਟਾਈਟਲ ਤੇ ਥੰਬਨੇਲ ਤੇ ਦੇਖ ਹੀ ਲਿਆ ਹੈ, ਅੱਜ ਆਪਾਂ ਇੱਕ ਐਵੇਂ ਦੀ ਕੁਦਰਤੀ ਚੀਜ਼ ਬਾਰੇ ਗੱਲ ਕਰਨ ਲੱਗੇ ਹਾਂ ਜਿਹੜੀ ਕਿ ਦੱਖਣੀ ਭਾਰਤ ਵਿੱਚ ਆਪਣੇ ਵਾਲਾਂ ਲਈ ਸਦੀਆਂ ਤੋਂ ਵਰਤੀ ਜਾਂਦੀ ਹੈ, ਠੀਕ ਹੈ। ਤੇ ਮੈਂ ਵੀ ਇਹਦੀਆਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਸੀਗੀਆਂ YouTube ਤੇ, ਤੇ ਵਾਲਾਂ ਦੀ ਕੋਈ ਕੁਦਰਤੀ ਚੀਜ਼ ਹੋਵੇ, ਹਰਬਲ ਹੋਵੇ, ਵਿਦਆਊਟ ਕੈਮੀਕਲ ਤੋਂ, ਤੇ ਉਹ ਮੈਂ ਯੂਜ਼ ਨਾ ਕਰਾਂ, ਐਵੇਂ ਨਹੀਂ ਹੋ ਸਕਦਾ। ਤੇ ਉਹ ਮੈਂ ਮੰਗਵਾ ਲਈ ਹੈ, ਠੀਕ ਹੈ। ਤੇ ਇੱਕ ਸ਼ੋਰਟ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ ਮੈਂ, ਤੇ ਅੱਜ ਮੈਂ ਉਹਨੂੰ ਕੀਤਾ ਯੂਜ਼। ਨਾ ਸਿਰਫ ਇਹ ਤੁਹਾਡੇ ਵਾਲਾਂ ਦੀ ਹੇਅਰ ਗਰੋਥ ਨੂੰ ਵਧਾਉਂਦਾ ਹੈ, ਵਾਲਾਂ ਦਾ ਝੜਨਾ ਬੰਦ ਕਰਦਾ ਹੈ, ਬਲਕਿ ਤੁਹਾਡੇ ਵਾਲਾਂ ਨੂੰ ਚਮਕਦਾਰ ਵੀ ਬਣਾਉਂਦਾ ਹੈ, ਸਿਲਕੀ ਵੀ ਬਣਾਉਂਦਾ ਹੈ, ਤੁਹਾਡੇ ਵਾਲਾਂ 'ਚ ਬਾਉਂਸ ਕ੍ਰੀਏਟ ਕਰਦਾ ਹੈ, ਠੀਕ ਹੈ, ਤੇ ਤੁਹਾਡੇ ਵਾਲਾਂ ਦਾ ਡੈਂਡਰਫ ਵੀ ਦੂਰ ਕਰਦਾ ਹੈ। ਤੇ ਸਭ ਤੋਂ ਵੱਡੀ ਗੱਲ, ਇਹ ਇੱਕ ਹਰਬਲ ਸ਼ੈਂਪੂ ਦੇ ਤੌਰ ਤੇ ਵੀ ਵਰਤਿਆ ਜਾਂਦਾ ਹੈ, ਜੋ ਕਿ ਤੁਹਾਡੇ ਜਿਹੜੀ ਸਕੈਲਪ ਤੇ, ਸਿਰ ਦੀ ਸਕੈਲਪ ਤੇ ਗੰਦਗੀ, ਤੇਲ, ਮਿੱਟੀ, ਧੂੜ, ਕੋਈ ਵੀ ਕੋਈ ਪ੍ਰੋਡਕਟ ਜਮਿਆ, ਸਾਰੇ ਨੂੰ ਇਹ ਸਾਫ਼ ਕਰ ਦਿੰਦਾ ਹੈ। ਤੇ ਬਹੁਤ ਹੀ ਟਾਈਮ ਤੋਂ ਇਹਨੂੰ ਯੂਜ਼ ਕਰਦੇ ਨੇ ਲੋਕ, ਤੇ ਮੈਂ ਵੀ ਇਹ ਮੰਗਵਾਇਆ ਸੀਗਾ ਤੇ ਅੱਜ ਮੈਂ ਉਸੇ ਦੀ ਵੀਡੀਓ ਲੈ ਕੇ ਆਈ ਹਾਂ। ਸਾਰਾ ਕੁਝ ਤੁਹਾਨੂੰ ਦੱਸੂੰਗੀ ਕੀ ਹੈ, ਕਿਵੇਂ ਯੂਜ਼ ਕਰਨਾ ਹੈ, ਠੀਕ ਹੈ, ਕੀ ਇਹਦੇ ਫਾਇਦੇ ਮੈਨੂੰ ਮਿਲੇ ਹੈ, ਕਿਵੇਂ ਦਾ ਅੱਜ ਮੈਨੂੰ ਰਿਜ਼ਲਟ ਮਿਲਿਆ, ਸਾਰਾ ਕੁਝ ਤੁਹਾਨੂੰ ਦੱਸੂੰਗੀ। ਵੀਡੀਓ 'ਚ ਬਣੇ ਰਹੋ। ਜੇ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ। ਤਾਂ ਚਲੋ ਹੁਣ ਆਪਾਂ ਟਾਈਮ ਨੂੰ ਵੇਸਟ ਨਹੀਂ ਕਰਦੇ, ਆਪਾਂ ਕਰ ਰਹੇ ਹਾਂ ਜੀ ਅਰੱਪੂ ਪਾਊਡਰ ਬਾਰੇ। ਇਹ ਅਰੱਪੂ ਪਾਊਡਰ ਦੱਖਣੀ ਭਾਰਤ ਵਿੱਚ ਕਾਫੀ ਟਾਈਮ ਤੋਂ ਯੂਜ਼ ਕੀਤਾ ਜਾਂਦਾ ਹੈ। ਹੁਣ ਤਾਂ ਕਾਫੀ ਜਾਣੇ ਲੋਕ ਯੂਜ਼ ਕਰ ਰਹੇ ਨੇ, ਵੀਡੀਓਜ਼ ਬਹੁਤ ਜ਼ਿਆਦਾ ਨੇ ਇਹਦੀਆਂ, ਤੁਸੀਂ ਕੱਢ ਕੇ ਦੇਖ ਲਿਓ, ਠੀਕ ਹੈ। ਤੇ ਮੈਂ ਵੀ ਮੰਗਵਾਇਆ ਸੀਗਾ, ਤੁਹਾਡੇ ਨਾਲ ਸ਼ੋਰਟ ਵੀਡੀਓ ਸਾਂਝੀ ਕੀਤੀ ਸੀਗੀ, ਤੁਸੀਂ ਉਹ ਦੇਖ ਲਿਓ, ਠੀਕ ਹੈ। ਤੇ ਅੱਜ ਮੈਂ ਇਹਨੂੰ ਯੂਜ਼ ਕੀਤਾ ਆ, ਠੀਕ ਹੈ। ਤੇ ਇਹਦਾ ਮੈਂ ਅੱਜ ਤੁਹਾਨੂੰ ਦੱਸਣਾ ਆ ਕੀ ਕੀ। ਤੋਂ ਸਭ ਤੋਂ ਪਹਿਲਾਂ ਆਪਾਂ ਇਹਦੇ ਕੀ ਕੀ ਫਾਇਦੇ ਨੇ, ਤੇ ਸਭ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਅਰੱਪੂ ਪਾਊਡਰ ਕੀ ਹੁੰਦਾ ਹੈ। ਅਰੱਪੂ ਪਾਊਡਰ ਅਰੱਪੂ ਨਾਂ ਦਾ ਇੱਕ ਦਰਖਤ ਹੁੰਦਾ ਹੈ, ਜੜੀ ਬੂਟੀ ਲਾ ਲਓ ਤੁਸੀਂ, ਜੋ ਵੀ ਲਾ ਲਓ, ਉਹਦੇ ਪੱਤਿਆਂ ਤੋਂ ਤਿਆਰ ਹੁੰਦਾ ਹੈ ਅਰੱਪੂ ਪਾਊਡਰ। ਇਹ ਦੱਖਣੀ ਭਾਰਤ ਵਿੱਚ ਜ਼ਿਆਦਾ ਇਹ ਵਾਲਾ ਦਰਖਤ, ਜੜੀ ਬੂਟੀ ਪਾਈ ਜਾਂਦੀ ਹੈ, ਠੀਕ ਹੈ। ਤੇ ਇਹਨੂੰ ਲੋਕ ਹਰਬਲ ਸ਼ੈਂਪੂ ਦੇ, ਮਤਲਬ ਹਰਬਲ ਸ਼ੈਂਪੂ ਦੇ ਤੌਰ ਤੇ ਇਹਨੂੰ ਯੂਜ਼ ਕਰਦੇ ਨੇ। ਇਹਦੇ ਬਹੁਤ ਜ਼ਿਆਦਾ ਫਾਇਦੇ ਨੇ, ਠੀਕ ਹੈ। ਕੀ ਕੀ ਫਾਇਦੇ ਨੇ, ਮਤਲਬ ਕੀ ਕੀ ਇਹ ਕਲੇਮ ਕਰਦਾ ਆ, ਉਹ ਆਪਾਂ ਸਾਰੀ ਗੱਲ ਕਰਾਂਗੇ। ਮੈਂ ਆਪਣੀ ਡਾਇਰੀ 'ਚ ਸਭ ਕੁਝ ਨੋਟ ਕੀਤਾ ਹੈ ਵੀ ਕੀ ਕੀ ਇਹ ਕਲੇਮ ਕਰਦਾ ਹੈ, ਠੀਕ ਹੈ। ਤੇ ਪਹਿਲਾਂ ਤਾਂ ਇਹ ਹਰਬਲ ਹੈ ਜੀ, ਠੀਕ ਹੈ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਠੀਕ ਹੈ। ਤੇ ਇਹਨੂੰ ਇੱਕ ਹਰਬਲ ਸ਼ੈਂਪੂ ਦੇ ਤੌਰ ਤੇ ਵਰਤਿਆ ਜਾਂਦਾ ਹੈ, ਜੋ ਕਿ ਸਾਡੇ ਨਾ ਸਿਰਫ ਸਾਡੇ ਸਿਰ ਤੋਂ ਡੈਂਡਰਫ ਨੂੰ ਦੂਰ ਕਰਦਾ ਆ, ਬਲਕਿ ਜੇ ਕੋਈ ਤੇਲ ਹੈ, ਗੰਦਗੀ ਹੈ, ਡਰਟ ਹੈ, ਸਾਡੇ ਸਕੈਲਪ ਤੇ ਕੋਈ ਪ੍ਰੋਡਕਟ ਜੰਮਿਆ ਹੋਇਆ ਹੈ, ਉਹਨੂੰ ਵੀ ਇਹ ਕਲੀਨ ਕਰ ਦਿੰਦਾ ਹੈ, ਠੀਕ ਹੈ। ਬਹੁਤ ਹੀ ਵਧੀਆ ਇਹ, ਇਹਦੇ ਰਿਜ਼ਲਟ ਬਹੁਤ ਹੀ ਵਧੀਆ ਹੈ, ਫਾਇਦੇ ਬਹੁਤ ਹੀ ਵਧੀਆ ਕਲੇਮ ਕਰਦਾ ਇਹ। ਤੇ ਕੀ ਕੀ ਫਾਇਦੇ ਇਹਦੇ ਹੁੰਦੇ ਹਨ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਇਹ ਵਾਲਾਂ ਨੂੰ ਗਹਿਰਾਈ ਨਾਲ ਸਾਫ਼ ਕਰਦਾ ਹੈ। ਹਰਬਲ ਸ਼ੈਂਪੂ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਠੀਕ ਹੈ, ਗਹਿਰਾਈ ਨਾਲ ਸਾਫ਼ ਕਰਦਾ, ਡੈਂਡਰਫ ਨੂੰ ਦੂਰ ਕਰਦਾ, ਮਤਲਬ ਤੁਹਾਡੀ ਸਕੈਲਪ ਨੂੰ ਕਲੀਨ ਕਰ ਦਿੰਦਾ, ਗਹਿਰਾਈ ਨਾਲ ਸਾਫ਼ ਕਰਦਾ, ਠੀਕ ਹੈ। ਫਸਟ ਪੁਆਇੰਟ ਸੀਗਾ ਇਹਦਾ। ਸੈਕੰਡ ਪੁਆਇੰਟ ਹੈ, ਸੁੱਕੇ ਤੇ ਰੁੱਖੇ ਵਾਲਾਂ ਨੂੰ ਨਰਮ ਤੇ ਸਿਲਕੀ ਬਣਾਉਂਦਾ ਹੈ, ਚਮਕਦਾਰ ਬਣਾਉਂਦਾ ਹੈ, ਜੇ ਤੁਸੀਂ ਇਹਨੂੰ ਰੈਗੂਲਰ ਯੂਜ਼ ਕਰੋਗੇ ਤਾਂ, ਠੀਕ ਹੈ ਜੀ। ਤੀਸਰਾ ਇਹਦਾ ਹੈਗਾ ਆ, ਡੈਂਡਰਫ ਨੂੰ ਘਟਾਉਂਦਾ ਹੈ ਤੇ ਸਿਰ ਦੀ ਜਿਹੜੀ ਖੁਸ਼ਕੀ ਹੈ, ਖਾਜ ਹੈ, ਖੁਜਲੀ ਹੈ, ਉਹਨੂੰ ਇਹ ਦੂਰ ਕਰਦਾ ਹੈ, ਠੀਕ ਹੈ। ਚੌਥਾ ਹੈਗਾ ਆ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਕੇ ਹੇਅਰ ਗਰੋਥ ਨੂੰ ਪ੍ਰਮੋਟ ਕਰਦਾ ਹੈ, ਹੇਅਰ ਗਰੋਥ ਵਧਾਉਂਦਾ ਹੈ, ਹੇਅਰ ਫੋਲ ਦਾ ਝੜਨਾ ਬੰਦ ਕਰ ਦਿੰਦਾ ਹੈ, ਠੀਕ ਹੈ। ਤੇ ਅਗਲਾ ਪੁਆਇੰਟ ਹੈਗਾ, ਇਹ ਇੱਕ ਕੁਦਰਤੀ ਕੰਡੀਸ਼ਨਰ ਵਾਂਗ ਵੀ ਕੰਮ ਕਰਦਾ ਹੈ, ਠੀਕ ਹੈ ਜੀ। ਇਹ ਸੀਗੇ ਇਹਦੇ ਫਾਇਦੇ, ਠੀਕ ਹੈ। ਤੇ ਆਪਾਂ ਇਹਦੇ ਫਾਇਦੇ ਜਾਣ ਲਏ ਆ, ਹੁਣ ਆਪਾਂ ਇਹਨੂੰ ਯੂਜ਼ ਕਰਨਾ ਆ। ਕਿਵੇਂ ਕਿਵੇਂ ਯੂਜ਼ ਕਰਨਾ ਮੈਂ ਤੁਹਾਨੂੰ ਸਾਈਡ ਤੇ ਦਿਖਾ ਦੂੰਗੀ, ਠੀਕ ਹੈ। ਮੈਂ ਇੱਥੇ ਅਰੱਪੂ ਪਾਊਡਰ ਦੇ ਚਾਰ ਤੋਂ ਇਹਦੇ ਜਿਹੜੇ ਚਮਚ ਸੀਗੇ ਨਾ, ਮੈਂ ਸਾਢੇ ਚਾਰ ਤੋਂ ਪੰਜ ਦੇ ਆਸ-ਪਾਸ ਲੈ ਲਏ ਸੀਗੇ ਤੇ ਮੈਨੂੰ ਲੱਗਿਆ ਸੀ ਵੀ ਥੋੜਾ ਜਿਹਾ ਇਹ ਮੇਰੇ ਵਾਲਾਂ ਦੀ ਲੈਂਥ ਬਹੁਤ ਜ਼ਿਆਦਾ ਆ, ਲੇਕਿਨ ਇਹ ਬਾਅਦ ਚੋਂ ਜਦੋਂ ਮੈਂ ਇਹਨੂੰ ਬਣਾਇਆ ਤੇ ਠੀਕ ਹੈ, ਮੈਂ ਇਹਨੂੰ ਦਹੀਂ ਵਿੱਚ ਐਡ ਕੀਤਾ ਕਿਉਂਕਿ ਇਹ ਜ਼ਿਆਦਾਤਰ ਵਾਲਾਂ ਨੂੰ ਡਰਾਈ ਕਰ ਦਿੰਦਾ ਹੈ ਤੇ ਆਪਾਂ ਮੈਂ ਨਹੀਂ ਸੀ ਚਾਹੁੰਦੀ ਕੋਈ ਕੋਈ ਐਵੇਂ ਦਾ ਮੈਨੂੰ ਰਿਜ਼ਲਟ ਦੇਖਣ ਨੂੰ ਮਿਲੇ। ਮੈਂ ਇਹ 'ਚ ਦਹੀਂ ਐਡ ਕੀਤਾ ਹੈ ਮੋਇਸਚਰਾਈਜ਼ਰ ਲਈ ਤੇ ਨਾਰੀਅਲ ਦਾ ਤੇਲ ਐਡ ਕੀਤਾ ਹੈ, ਠੀਕ ਹੈ। ਥੋੜਾ ਜਿਹਾ ਪਾਣੀ ਵੀ ਐਡ ਕੀਤਾ ਹੈ ਕਿਉਂਕਿ ਦਹੀਂ ਘੱਟ ਪੈ ਗਿਆ ਸੀ, ਠੀਕ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪੇਸਟ ਬਣਾ ਲਿਆ ਤੇ ਬਾਅਦ ਚੋਂ ਇਹ ਫੁੱਲ ਗਿਆ। ਤੇ ਮੈਂ ਤੁਹਾਨੂੰ ਚਾਹੁੰਦੀ ਹਾਂ, ਕਹਿੰਦੀ ਹਾਂ, ਜੇ ਤੁਹਾਡੇ ਵਾਲਾਂ ਦੀ ਲੈਂਥ ਵਧੀਆ ਆ, ਮੇਰੇ ਤੋਂ ਮੇਰੇ ਵਰਗੀ ਆ ਵਾਲਾਂ ਦੀ ਲੈਂਥ, ਤਾਂ ਤਿੰਨ ਚਮਚੇ ਇਨਫ ਹੈ, ਇਹ ਬਾਅਦ ਚੋਂ ਫੁੱਲ ਜਾਂਦਾ ਆ, ਠੀਕ ਹੈ। ਚੰਗੀ ਤਰ੍ਹਾਂ ਪੇਸਟ ਬਣਾ ਲੈਣਾ ਆਪਾਂ ਇਹਨੂੰ, ਠੀਕ ਹੈ। ਚੰਗੀ ਤਰ੍ਹਾਂ ਪੇਸਟ ਬਣਾਉਣ ਤੋਂ ਬਾਅਦ ਆਪਾਂ ਇਹਨੂੰ ਆਪਣੇ ਹੇਅਰ ਤੇ ਅਪਲਾਈ ਕਰਨਾ ਹੈ। ਕਿਵੇਂ ਅਪਲਾਈ ਕਰਨਾ ਉਹ ਮੈਂ ਤੁਹਾਨੂੰ ਸਾਈਡ ਤੇ ਦੱਸ ਰਹੀ ਹਾਂ, ਠੀਕ ਹੈ। ਤੁਸੀਂ ਸਾਈਡ ਤੇ ਦੇਖ ਲਓ। ਪਹਿਲਾਂ ਤਾਂ ਆਪਣੀ ਆਪਾਂ ਸਕੈਲਪ ਤੇ ਲਗਾਉਣਾ, ਜਿਵੇਂ ਜੜ੍ਹਾਂ ਤੇ ਲਗਾਉਂਦੇ ਹਾਂ, ਠੀਕ ਹੈ। ਜਿਵੇਂ ਆਪਾਂ ਸਕੈਲਪ ਐਕਸਫੋਲੀਏਸ਼ਨ ਕੀਤੀ ਸੀਗੀ ਉਵੇਂ ਕਰਨਾ ਹੈ ਇਹਨੂੰ, ਠੀਕ ਹੈ। ਚੰਗੀ ਤਰ੍ਹਾਂ ਲਗਾ ਕੇ ਤੇ ਲੈਂਥ ਤੇ ਵੀ ਲਗਾਉਣਾ ਹੈ, ਠੀਕ ਹੈ। ਤੇ ਆਪਾਂ ਚੰਗੀ ਤਰ੍ਹਾਂ ਮਸਾਜ ਕਰਨੀ ਹੈ ਇਹਦੀ। ਮਸਾਜ ਕਰਨ ਤੋਂ ਬਾਅਦ ਆਪਾਂ ਵਾਲਾਂ ਨੂੰ ਬੰਨ੍ਹ ਲੈਣਾ ਹੈ, ਠੀਕ ਹੈ। ਤੇ ਆਪਾਂ ਦਸ ਤੋਂ ਪੰਦਰਾਂ ਮਿੰਟ ਜਾਂ ਵੀਹ ਮਿੰਟ ਆਪਾਂ ਰੱਖ ਸਕਦੇ ਹਾਂ ਇਹਨਾਂ ਨੂੰ। ਵੈਸੇ ਜੇ ਤੁਸੀਂ ਚਾਹੋ ਤਾਂ ਇਹਨੂੰ ਹਰਬਲ ਸੈਂਪੂ ਦੇ ਤੌਰ ਤੇ ਵਰਤ ਸਕ ਵਰਤ ਸਕਦੇ ਹੋ ਤੇ ਆਪਾਂ ਨਾਲ ਦੀ ਨਾਲ ਲਗਾਓ ਤੇ ਆਪਾਂ ਦੋ ਤਿੰਨ ਮਿੰਟ ਬਾਅਦ ਵਾਸ਼ ਕਰ ਦਿਓ, ਠੀਕ ਹੈ। ਉਵੇਂ ਵੀ ਵਰਤ ਸਕਦੇ ਹੋ ਤੁਸੀਂ, ਪਰ ਮੈਂ ਇਹਦਾ ਵਧੀਆ ਰਿਜ਼ਲਟ ਦੇਖਣ ਲਈ ਇਹਨੂੰ ਦਸ ਤੋਂ ਪੰਦਰਾਂ ਮਿੰਟ ਲਗਾਇਆ ਤੇ ਉਸ ਤੋਂ ਬਾਅਦ ਮੈਂ ਹੇਅਰ ਵਾਸ਼ ਕਰ ਦਿੱਤਾ, ਠੀਕ ਹੈ ਜੀ। ਤੇ ਹੁਣ ਸਾਈਡ ਤੇ ਮੇਰੇ ਹੇਅਰ ਦੇਖ ਲਓ, ਨਹਾਉਣ ਤੋਂ ਬਾਅਦ ਮੇਰੇ ਹੇਅਰ ਹਲੇ ਚੰਗੀ ਤਰ੍ਹਾਂ ਸੁੱਕੇ ਨਹੀਂ ਹੈਗੇ, ਠੀਕ ਹੈ, ਹਲਕੇ ਹਲਕੇ ਗਿੱਲੇ ਨੇ। ਤੇ ਤੁਹਾਨੂੰ ਮੇਰੇ ਹੇਅਰ 'ਚ ਕਿਵੇਂ ਦਾ ਫਰਕ ਲੱਗ ਰਿਹਾ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਬਾਕੀ ਮੈਂ ਤਾਂ ਤੁਹਾਨੂੰ ਹੁਣ ਵੀਡੀਓ 'ਚ ਦੱਸ ਹੀ ਦੇਣਾ ਹੈ। ਮੈਨੂੰ ਇਹ ਜਿਹੜਾ ਅਰੱਪੂ ਪਾਊਡਰ ਹੈ ਇਹ ਕਿਵੇਂ ਦਾ ਲੱਗਿਆ ਉਹ ਮੈਂ ਹੁਣ ਤੁਹਾਨੂੰ ਦੱਸਣ ਲੱਗੀ ਹਾਂ, ਠੀਕ ਹੈ ਜੀ। ਅਰੱਪੂ ਪਾਊਡਰ ਨੇ ਕਾਫੀ ਹੱਦ ਤੱਕ ਮੇਰੇ ਵਾਲਾਂ 'ਚ ਸ਼ਾਈਨ ਕ੍ਰੀਏਟ ਕੀਤੀ ਹੈ। ਬਾਉਂਸ ਵੀ ਮੈਨੂੰ ਲੱਗਿਆ ਵੀ ਥੋੜਾ ਬਹੁਤਾ ਆਇਆ ਹੈ ਵਾਲਾਂ 'ਚ, ਹੁਣ ਪਹਿਲੀ ਵਾਰ ਯੂਜ਼ ਕੀਤਾ ਹੈ ਹਨਾ, ਤੇ ਇੰਨਾ ਕੁ ਰਿਜ਼ਲਟ ਮਿਲਿਆ ਤਾਂ ਵਧੀਆ ਗੱਲ ਹੈ ਹਨਾ। ਬਾਉਂਸ ਵੀ ਕ੍ਰੀਏਟ ਕੀਤਾ ਹੈ, ਚਮਕ ਵੀ ਆਈ ਹੈ ਵਾਲਾਂ 'ਚ ਤੇ ਮੈਂ ਇਹਨੂੰ ਪੂਰਾ ਯੂਜ਼ ਕਰੂੰਗੀ। ਤੇ ਇੱਕ ਛੋਟਾ ਜਿਹਾ ਮਤਲਬ ਜੋ ਮੈਨੂੰ ਨਹੀਂ ਚੰਗੀ ਲੱਗੀ ਹੈਗੀ ਗੱਲ ਉਹ ਇਹ ਹੈ, ਮੈਂ ਇਹਨੂੰ ਫਸਟ ਵਾਰ ਯੂਜ਼ ਕੀਤਾ, ਮੇਰਾ ਹੇਅਰ ਫੋਲ ਹੋਇਆ ਏ ਕਾਫੀ ਹੱਦ ਤੱਕ, ਮੈਨੂੰ ਲੱਗਦਾ ਵੀ ਜ਼ਿਆਦਾ ਹੋਇਆ ਅੱਜ ਇਹਨੂੰ ਯੂਜ਼ ਕਰਨ ਤੋਂ ਬਾਅਦ। ਲੇਕਿਨ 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 ਸੁਣੋ ਇੱਕ ਗੱਲ, ਠੀਕ ਹੈ, ਪਰ ਜਦੋਂ ਆਪਾਂ ਕੋਈ ਵੀ ਚੀਜ਼ ਪਹਿਲੀ ਵਾਰ ਟਰਾਈ ਕਰਦੇ ਹਾਂ ਤਾਂ ਉਹ ਆਪਣਾ ਮਤਲਬ ਆਪਣੇ ਆਪਣੇ ਵਾਲਾਂ ਨਾਲ ਥੋੜਾ ਜਿਹਾ ਘੁਲਣ 'ਚ ਟਾਈਮ ਲੈਂਦੀ ਹੈ, ਠੀਕ ਹੈ। ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਪਹਿਲੀ ਵਾਰ ਜਦੋਂ ਆਪਾਂ ਕੋਈ ਵੀ ਯੂਜ਼ ਕਰ ਚੀਜ਼ ਯੂਜ਼ ਕਰਦੇ ਹਾਂ ਤਾਂ ਆਪਾਂ ਨੂੰ ਰਿਐਕ ਰਿਐਕਸ਼ਨ ਤਾਂ ਮਿਲਦਾ ਹੀ ਹੈ ਹਨਾ। ਕਈ ਵਾਰ ਚੰਗਾ ਮਿਲਦਾ, ਕਈ ਵਾਰ ਨਹੀਂ ਮਿਲਦਾ ਹੈਗਾ ਹਨਾ। ਤੇ ਪਰ ਮੈਂ ਇਹਨੂੰ ਪੂਰਾ ਯੂਜ਼ ਕਰੂੰਗੀ, ਮੈਨੂੰ ਪਤਾ ਹੈ ਕਿਉਂਕਿ ਮੈਂ ਹੋਮਮੇਡ ਰੈਮਡੀਜ਼ ਯੂਜ਼ ਕਰਦੀ ਹਾਂ ਕਿ ਜਿਹੜੀ ਆਪਾਂ ਪਹਿਲੀ ਵਾਰ ਚੀਜ਼ ਯੂਜ਼ ਕਰਦੇ ਹਾਂ, ਕਈ ਵਾਰ ਉਹ ਵਾਲਾਂ ਨਾਲ ਥੋੜ੍ਹਾ ਜਿਹਾ ਘੁਲਣ ਮਿਲਣ 'ਚ ਟਾਈਮ ਲਗਾਉਂਦੀ ਹੈ। ਤੇ ਮੈਂ ਇਹਨੂੰ ਪੂਰਾ ਯੂਜ਼ ਕਰੂੰਗੀ, ਦੇਖੂੰਗੀ ਵੀ ਹਰ ਵਾਰ ਯੂਜ਼ ਕਰਨ 'ਚ ਮੇਰਾ ਹੇਅਰ ਫਾਲ ਹੁੰਦਾ ਆ ਜਾਂ ਸਿਰਫ ਪਹਿਲੀ ਵਾਰ ਕਰਨ 'ਚ ਹੋਇਆ, ਜਾਂ ਦੂਜੀ ਤੀਜੀ ਵਾਰ ਇਹ ਮੇਰੇ ਵਾਲਾਂ ਨਾਲ ਘੁਲ ਮਿਲ ਗਿਆ ਇਹ ਚੰਗੀ ਤਰ੍ਹਾਂ ਤੇ ਫਿਰ ਨਹੀਂ ਹੁੰਦਾ ਹੈਗਾ। ਉਹ ਮੈਂ ਤੁਹਾਨੂੰ ਕਿਸੇ ਵੀਡੀਓ 'ਚ ਦੱਸ ਦੂੰਗੀ, ਸ਼ੋਰਟ ਵੀਡੀਓ 'ਚ ਦੱਸ ਦੂੰਗੀ, ਜਾਂ ਫਿਰ ਤੁਸੀਂ ਲੌਂਗ ਚਾਹੁੰਦੇ ਹੋ ਤਾਂ ਲੌਂਗ 'ਚ ਦੱਸ ਦੂੰਗੀ, ਯੂਜ਼ ਕਰਕੇ ਵੀ ਦੱਸ ਦੂੰਗੀ, ਹਨਾ। ਤੇ ਬਾਕੀ ਚਮਕ ਦਿੱਤੀ ਹੈ ਮੇਰੇ ਵਾਲਾਂ ਨੂੰ, ਬਾਉਂਸ ਵੀ ਕ੍ਰੀਏਟ ਕੀਤਾ ਆ, ਹਨਾ, ਜਿਵੇਂ ਮੈਂ ਤੁਹਾਨੂੰ ਸਾਈਡ ਤੇ ਦਿਖਾਇਆ ਹੀ ਹੈ। ਮੈਨੂੰ ਇਹ ਵਧੀਆ ਲੱਗਿਆ ਆ, ਠੀਕ ਹੈ। ਵਾਲਾਂ ਨੂੰ ਤਾਂ ਇਹਨੇ ਚੰਗੀ ਤਰ੍ਹਾਂ ਕਲੀਨ ਕਰਤਾ। ਤੁਸੀਂ ਮੇਰੀ ਚੁੰਨੀ ਵੀ ਦੇਖੋ, ਥੋੜ੍ਹੀ ਜਿਹੀ ਉੱਪਰ ਜਿਹੀ ਉੱਠੀ ਲੱਗ ਰਹੀ ਹੈ ਨਾ, ਮਤਲਬ ਇਹ ਬਾਉਂਸ ਹੀ ਹੁੰਦਾ ਇਹ ਬਾਉਂਸ ਥੋੜ੍ਹਾ ਜਿਹਾ ਮਤਲਬ ਫਲਫੀ ਜਿਹੇ ਦਿਖਦੇ ਨੇ ਵਾਲ, ਵਧੀਆ ਲੱਗਦਾ ਹੈ ਨਾ ਉਵੇਂ, ਤੇ ਮੈਨੂੰ ਵਧੀਆ ਲੱਗਿਆ ਇਹ। ਬਾਕੀ ਮਾੜਾ ਮੋਟਾ ਹੇਅਰ ਫਾਲ ਤਾਂ ਆਪਣਾ ਵੈਸੇ ਵੀ ਹੋ ਹੀ ਜਾਂਦਾ ਏ, ਜ਼ਰੂਰੀ ਥੋੜ੍ਹੀ ਇਹਦੇ ਨਾਲ ਹੀ ਹੋਇਆ ਹੋਣਾ, ਕੀ ਪਤਾ ਕਿਉਂ ਹੋਇਆ ਹੈ ਨਾ, ਪਰ ਇਹਦੇ ਨਾਲ ਮੈਨੂੰ ਲੱਗਿਆ ਵੀ ਥੋੜ੍ਹਾ ਹੋਇਆ ਹੈ ਮੇਰਾ ਹੇਅਰ ਫਾਲ। ਬਟ ਆਪਾਂ ਇਹਨੂੰ ਪੂਰਾ ਯੂਜ਼ ਕਰਾਂਗੇ, ਉਹ ਤੁਹਾਨੂੰ ਮੈਂ ਦੱਸੂੰਗੀ ਫੀਡਬੈਕ ਵੀ ਕੀ ਆਇਆ, ਠੀਕ ਹੈ। ਪਰ ਇਹ ਤੁਸੀਂ ਵਰਤ ਕੇ ਜ਼ਰੂਰ ਦੇਖੋ। ਐਜ਼ ਅ ਸ਼ੈਂਪੂ ਯੂਜ਼ ਕਰਨਾ ਚਾਹੁੰਦੇ ਹੋ, ਜ਼ਰੂਰ ਵਰਤੋ, ਸੌ ਪਰਸੈਂਟ ਨੈਚੁਰਲ ਹੈ ਜੀ। ਹਰਬਲ ਸੈਂਪੂ ਦੇ ਤੌਰ ਤੇ ਇਹਨੂੰ ਜ਼ਰੂਰ ਵਰਤੋ, ਵਾਲਾਂ ਨੂੰ ਚੰਗੀ ਤਰ੍ਹਾਂ ਕਲੀਨ ਕਰ ਦਿੰਦਾ। ਪਰ ਹਾਂ, ਇੱਕ ਹੋਰ ਇੰਪੋਰਟੈਂਟ ਗੱਲ ਹੈ ਜੀ, ਜੇ ਤੁਹਾਡੇ ਹੇਅਰ ਓਇਲੀ ਨੇ, ਠੀਕ ਹੈ, ਤਾਂ ਇਹਨੂੰ ਬਿਲਕੁਲ ਇਕੱਲੇ ਪਾਣੀ ਨਾਲ ਮਿਕਸ ਕਰਕੇ ਯੂਜ਼ ਕਰ ਸਕਦੇ ਹੋ। ਜੇ ਤੁਹਾਡੇ ਹੇਅਰ ਡਰਾਈ ਨੇ, ਠੀਕ ਹੈ, ਬਹੁਤ ਜ਼ਿਆਦਾ ਡਰਾਈ ਨੇ, ਝਾੜੂ ਵਰਗੇ ਵਾਲ ਨੇ ਤੁਹਾਡੇ, ਤਾਂ ਇਹਨੂੰ ਦਹੀਂ 'ਚ ਐਡ ਕਰੋ, ਨਾਰੀਅਲ ਦਾ ਤੇਲ ਵੀ ਮਿਲਾਓ ਇਹਦੇ 'ਚ, ਠੀਕ ਹੈ, ਜਾਂ ਤੁਸੀਂ ਦੁੱਧ 'ਚ ਵੀ ਐਡ ਕਰ ਸਕਦੇ ਹੋ। ਮੇਰੇ ਹੇਅਰ ਨਾ ਓਇਲੀ ਨੇ ਨਾ ਡਰਾਈ ਨੇ, ਕੰਬੀਨੇਸ਼ਨ ਨੇ, ਮੌਸਮ ਦੇ ਹਿਸਾਬ ਨਾਲ ਬਦਲਦੇ ਰਹਿੰਦੇ ਨੇ, ਠੀਕ ਹੈ। ਇਸ ਕਰਕੇ ਮੈਂ ਦਹੀਂ 'ਚ ਐਡ ਕਰ ਲਿਆ, ਮੈਨੂੰ ਐ ਤੀ ਵੀ ਕਿਤੇ ਜ਼ਿਆਦਾ ਹੀ ਨਾ ਡਰਾਈ ਹੋ ਜਾਣ, ਹਨਾ, ਤੇ ਮੈਂ ਨਾਰੀਅਲ ਦਾ ਤੇਲ ਵੀ ਐਡ ਕੀਤਾ ਆ। ਤੁਹਾਡੇ ਜ਼ਿਆਦਾ ਡਰਾਈ ਨੇ ਤਾਂ ਦਹੀਂ ਨਾਰੀਅਲ ਦਾ ਤੇਲ ਜ਼ਰੂਰ ਮਿਲਾਓ, ਦਹੀਂ ਨਹੀਂ ਹੈਗਾ ਤਾਂ ਦੁੱਧ ਮਿਲਾ ਲਓ ਜਿਹੜਾ ਘਰ 'ਚ ਹੈ, ਠੀਕ ਹੈ। ਦੁੱਧ ਵੀ ਬਹੁਤ ਵਧੀਆ ਮੋਇਸਚਰਾਈਜ਼ਰ ਦਿੰਦਾ ਆਪਣੇ ਵਾਲਾਂ ਨੂੰ। ਜੇ ਓਇਲੀ ਨੇ ਤਾਂ ਡਾਇਰੈਕਟ ਪਾਣੀ ਨਾਲ ਮਿਲਾ ਕੇ ਲਗਾ ਲਓ ਜੀ ਆਪਣੇ ਵਾਲਾਂ ਨੂੰ, ਉਹਨੂੰ ਸ਼ੈਂਪੂ ਦੇ ਤੌਰ ਤੇ ਵਰਤੋ, ਦੇਖਿਓ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ, ਠੀਕ ਹੈ ਜੀ। ਤੇ ਇਹ ਸੀਗੀਆਂ ਸਾਰਾ ਇਹਦਾ ਅਰੱਪੂ ਪਾਊਡਰ ਦਾ ਫੀਡਬੈਕ ਰਿਵਿਊ, ਹਨਾ। ਤੇ ਮੈਨੂੰ ਇਹ ਜੇ ਮੈਂ ਇਹਨੂੰ ਪੁਆਇੰਟ ਦੇਣਾ ਚਾਹਾਂ ਤਾਂ ਮੈਂ ਇਹਨੂੰ ਦਸ ਚੋਂ ਅੱਠ ਪੁਆਇੰਟ ਦਊਂਗੀ, ਕਿਉਂਕਿ ਥੋੜ੍ਹਾ ਜਿਹਾ ਮੇਰਾ ਹੇਅਰ ਫਾਲ ਹੋਇਆ ਏ, ਮੈਨੂੰ ਲੱਗਿਆ ਵੀ ਜ਼ਿਆਦਾ ਹੋਇਆ ਏ, ਬਟ ਮੈਂ ਯੂਜ਼ ਕਰੂੰਗੀ, ਪੂਰਾ ਖਤਮ ਕਰਨਾ ਹੈ, ਹਨਾ, ਪੈਸੇ ਤਾਂ ਇਨਵੈਸਟ ਕੀਤੇ ਨੇ। ਉਸ ਤੋਂ ਬਾਅਦ ਆਪਾਂ ਦੇਖਾਂਗੇ ਦੂਜੀ ਤੀਜੀ ਯੂਜ਼ ਤੋਂ ਬਾਅਦ ਵੀ ਹੇਅਰ ਫਾਲ ਹੁੰਦਾ ਆ, ਨਹੀਂ ਹੁੰਦਾ ਤਾਂ ਵੀ ਦੱਸੂਗੀ, ਹੁੰਦਾ ਆ ਤਾਂ ਵੀ ਦੱਸੂਗੀ, ਠੀਕ ਹੈ। ਬਟ ਇਹਨੂੰ ਐਜ਼ ਅ ਸ਼ੈਂਪੂ ਤੁਸੀਂ ਜ਼ਰੂਰ ਵਰਤੋ, ਬਾਉਂਸ ਚਾਹੁੰਦੇ ਹੋ ਤਾਂ ਵੀ ਵਰਤੋ, ਵਾਲਾਂ ਨੂੰ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਵੀ ਵਰਤੋ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਵੀਡੀਓ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਨਹੀਂ ਲੱਗੀ ਤਾਂ ਡਿਸਲਾਈਕ ਕਰ ਦਿਓ, ਕੋਈ ਚੱਕਰ ਨਹੀਂ, ਹੈ ਨਾ। ਤੇ ਸ਼ੇਅਰ ਵੀ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੋਰ ਵੀ ਤੁਹਾਨੂੰ ਹੇਅਰ ਤੋਂ ਰਿਲੇਟਡ, ਸਕਿਨ ਤੋਂ ਰਿਲੇਟਡ ਹੋਰ ਤੁਸੀਂ ਕੋਈ ਵੀਡੀਓ ਚਾਹੁੰਦੇ ਹੋ, ਹਨਾ, ਮੈਨੂੰ ਰਿਕੁਐਸਟ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਮੈਂ ਕੋਸ਼ਿਸ਼ ਕਰੂੰਗੀ ਉਸ ਤੇ ਵੀਡੀਓ ਲੈ ਕੇ ਆਵਾਂ। ਅੱਜ ਲਈ ਬਸ ਇੰਨਾ ਹੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਵੀਡੀਓ ਕਿਵੇਂ ਲੱਗੀ, ਠੀਕ ਹੈ ਜੀ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਤੇ ਆਪਾਂ ਮੋਟੀ ਗੁੱਤ ਦਾ ਵੀ ਚੈਲੰਜ ਲੈ ਕੇ ਆਣਾ, ਜਲਦੀ ਲੈ ਕੇ ਆਉਂਗੀ ਮੈਂ, ਠੀਕ ਹੈ। ਤੇ ਮੇਰੇ ਨਾਲ ਉਹ ਚੈਲੰਜ ਤੁਸੀਂ ਵੀ ਫੋਲੋ ਕਰਿਓ ਤੇ ਵਧੀਆ ਰਿਜ਼ਲਟ ਅਚੀਵ ਕਰਿਓ, ਠੀਕ ਹੈ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣਾ ਧਿਆਨ ਰੱਖਿਓ, ਖੁਸ਼ ਰਹੋ, ਤੰਦਰੁਸਤ ਰਹੋ। ਵਾਹਿਗੁਰੂ।